ਮੇਰੇ ਦਰਸ਼ਕਾਂ ਨੇ ਵੀ ਲਿਖਣੀ ਹੈ ਕਿ ਜੋ ਸਾਨੂੰ ਪ੍ਰੋਬਲਮਸ ਬੱਚੇਦਾਨੀ ਦੇ ਰਿਲੇਟਡ ਹੈਗੀਆਂ, ਪ੍ਰੈਗਨੈਂਸੀ ਦੇ ਰਿਲੇਟਡ ਹੈਗੀਆਂ, ਉਹ ਅਸੀਂ ਆਪਣੇ ਆਪ ਹੀ ਆਪਣੀ ਘਰ ਦੀ ਫਾਰਮੇਸੀ, ਜਿਸ ਨੂੰ ਅਸੀਂ ਕਿਚਨ ਕਹਿੰਦੇ ਆ, ਉਸ ਦੇ ਨਾਲ ਸੌਰਟ ਆਊਟ ਕਰਨੀ ਹੈ। ਐਂਡੋਮੈਟ੍ਰੋਸਿਸ ਲਾਈਨਿੰਗ ਬੱਚੇਦਾਨੀ ਦੀ ਅੰਦਰਲੀ ਪਰਤ ਹੈ ਸਰ। ਇਸ ਦੇ ਵਿੱਚ ਹੀ ਬੱਚਾ ਠਹਿਰਨਾ ਹੁੰਦਾ ਆ।
ਠੀਕ ਹੈ।
ਤੇ ਦੂਸਰੀ ਗੱਲ, ਪ੍ਰੈਗਨੈਂਸੀ ਟਾਈਮ ਤੇ ਵੀ ਇੰਪਲਾਂਟੇਸ਼ਨ ਜਿਹੜਾ ਹੈ, ਉਹ ਐਂਡੋਮੈਟ੍ਰੀਓਸਿਸ ਅਗਰ ਚੰਗੀ ਹੋਏਗੀ ਤਾਂ ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਹੋਣਾ ਹੈ। ਤੇ ਨਾਲ ਨਾਲ ਐਂਡੋਮੈਟ੍ਰੀਓਸਿਸ ਲਾਈਨਿੰਗ ਅਗਰ ਅੱਛੀ ਹੈ ਤਾਂ ਹੀ ਲੇਡੀਜ਼ ਦੇ, ਫੀਮੇਲ ਦੇ ਪੀਰੀਅਡ ਨਾਰਮਲੀ ਰਿਲੀਜ਼ ਹੁੰਦੇ ਹੈ। ਤੁਹਾਨੂੰ ਪਤਾ ਹੈ, ਮੈਂਸਟ੍ਰੂਏਸ਼ਨ ਸਾਈਕਲ ਪ੍ਰੈਗਨੈਂਸੀ ਵਾਸਤੇ ਇੱਕ ਫੀਮੇਲ ਦੇ ਰੀਪਰੋਡਕਟਿਵ ਆਰਗਨ ਨੂੰ ਹੈਲਦੀ ਰੱਖਣ ਲਈ ਅਹਿਮ ਰੋਲ ਅਦਾ ਕਰਦਾ ਹੈ। ਪ੍ਰੈਗਨੈਂਸੀ ਟਾਈਮ ਤੇ ਸਾਡੇ ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੈ, ਸਾਡੀ ਐਂਡੋਮੈਟ੍ਰੀਓਸਿਸ ਲਾਈਨਿੰਗ ਪੂਰੀ ਤਰ੍ਹਾਂ ਡਿਸਟਰਬ ਹੈ, ਤਾਂ ਪ੍ਰੈਗਨੈਂਸੀ ਪੋਸੀਬਲ ਨਹੀਂ ਹੈ ਔਰ ਮੋਰ ਓਵਰ ਪੀਰੀਅਡਸ ਵੀ ਠੀਕ ਨਹੀਂ ਰਹਿਣਗੇ। ਅਗਰ ਪੀਰੀਅਡ ਠੀਕ ਨਹੀਂ ਰਹਿਣਗੇ ਤਾਂ ਪ੍ਰੈਗਨੈਂਸੀ ਨਹੀਂ ਹੋਏਗੀ। ਧੰਨਵਾਦ ਸਰ ਤੁਹਾਡਾ ਵੀ, ਦਰਸ਼ਕਾਂ ਦਾ ਵੀ। ਮੇਰੇ ਦਰਸ਼ਕਾਂ ਨੇ ਵੀ ਲਿਖਣੀ ਹੈ ਕਿ ਜੋ ਸਾਨੂੰ ਪ੍ਰੋਬਲਮਸ ਬੱਚੇਦਾਨੀ ਦੇ ਰਿਲੇਟਡ ਹੈਗੀਆਂ, ਪ੍ਰੈਗਨੈਂਸੀ ਦੇ ਰਿਲੇਟਡ ਹੈਗੀਆਂ, ਉਹ ਅਸੀਂ ਆਪਣੇ ਆਪ ਹੀ ਆਪਣੀ ਘਰ ਦੀ ਫਾਰਮੇਸੀ, ਜਿਸ ਨੂੰ ਅਸੀਂ ਕਿਚਨ ਕਹਿੰਦੇ ਆ, ਉਸ ਦੇ ਨਾਲ ਸੌਰਟ ਆਊਟ ਕਰਨੀ ਹੈ। ਐਂਡੋਮੈਟ੍ਰੋਸਿਸ ਲਾਈਨਿੰਗ ਬੱਚੇਦਾਨੀ ਦੀ ਅੰਦਰਲੀ ਪਰਤ ਹੈ ਸਰ। ਇਸ ਦੇ ਵਿੱਚ ਹੀ ਬੱਚਾ ਠਹਿਰਨਾ ਹੁੰਦਾ ਆ।
ਠੀਕ ਹੈ।
ਤੇ ਦੂਸਰੀ ਗੱਲ, ਪ੍ਰੈਗਨੈਂਸੀ ਟਾਈਮ ਤੇ ਵੀ ਇੰਪਲਾਂਟੇਸ਼ਨ ਜਿਹੜਾ ਹੈ, ਉਹ ਐਂਡੋਮੈਟ੍ਰੀਓਸਿਸ ਅਗਰ ਚੰਗੀ ਹੋਏਗੀ ਤਾਂ ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਹੋਣਾ ਹੈ। ਤੇ ਨਾਲ ਨਾਲ ਐਂਡੋਮੈਟ੍ਰੀਓਸਿਸ ਲਾਈਨਿੰਗ ਅਗਰ ਅੱਛੀ ਹੈ ਤਾਂ ਹੀ ਲੇਡੀਜ਼ ਦੇ, ਫੀਮੇਲ ਦੇ ਪੀਰੀਅਡ ਨਾਰਮਲੀ ਰਿਲੀਜ਼ ਹੁੰਦੇ ਹੈ। ਤੁਹਾਨੂੰ ਪਤਾ ਹੈ, ਮੈਂਸਟ੍ਰੂਏਸ਼ਨ ਸਾਈਕਲ ਪ੍ਰੈਗਨੈਂਸੀ ਵਾਸਤੇ ਇੱਕ ਫੀਮੇਲ ਦੇ ਰੀਪਰੋਡਕਟਿਵ ਆਰਗਨ ਨੂੰ ਹੈਲਦੀ ਰੱਖਣ ਲਈ ਅਹਿਮ ਰੋਲ ਅਦਾ ਕਰਦਾ ਹੈ।
ਠੀਕ ਹੈ।
ਤੇ ਜੇ ਪ੍ਰੈਗਨੈਂਸੀ ਟਾਈਮ ਤੇ ਸਾਡੇ ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੈ, ਸਾਡੀ ਐਂਡੋਮੈਟ੍ਰੀਓਸਿਸ ਲਾਈਨਿੰਗ ਪੂਰੀ ਤਰ੍ਹਾਂ ਡਿਸਟਰਬ ਹੈ, ਤਾਂ ਪ੍ਰੈਗਨੈਂਸੀ ਪੋਸੀਬਲ ਨਹੀਂ ਹੈ ਔਰ ਮੋਰ ਓਵਰ ਪੀਰੀਅਡਸ ਵੀ ਠੀਕ ਨਹੀਂ ਰਹਿਣਗੇ। ਅਗਰ ਪੀਰੀਅਡ ਠੀਕ ਨਹੀਂ ਰਹਿਣਗੇ ਤਾਂ ਪ੍ਰੈਗਨੈਂਸੀ ਨਹੀਂ ਹੋਏਗੀ। ਸਰ, ਇਸ ਦੇ ਸਿੰਪਟਮ ਅਗਰ ਐਂਡੋਮੈਟ੍ਰੀਓਸਿਸ ਲਾਈਨਿੰਗ ਡਿਸਟਰਬ ਹੈ ਤਾਂ 18 ਸਾਲ ਦੇ ਵਿੱਚ ਵੀ ਆਣੇ ਸ਼ੁਰੂ ਹੋ ਜਾਂਦੇ ਹੈ, ਜਿਵੇਂ ਹੀ ਪੀਰੀਅਡਸ ਆਉਂਦੇ ਹੈਗੇ ਹੈ।
18 ਸਾਲ 'ਚ ਵੀ ਖਰਾਬ ਹੋ ਸਕਦੀ ਹੈ ਜੀ?
ਸਰ ਬਿਲਕੁਲ, ਬੱਚਿਆਂ ਦੀ ਵੀ, ਕਿਉਂਕਿ ਮੈਂਸਟ੍ਰੂਏਸ਼ਨ ਸਾਈਕਲ ਦੀ ਅਸੀਂ ਗੱਲ ਕੀਤੀ, ਅਗਰ ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੈ ਤਾਂ ਉਹਨਾਂ ਦੀ ਐਂਡੋਮੈਟ੍ਰੀਓਸਿਸ ਲਾਈਨਿੰਗ ਜਿਹੜੀ ਹੈ ਉਹ ਡਿਸਟਰਬ ਰਹੇਗੀ ਔਰ ਉਸ ਨੂੰ ਐਂਡੋਮੈਟਰੀਓਮਾ ਹੋ ਜਾਏਗਾ। ਇਹ ਅਲੱਗ ਡਿਜ਼ੀਜ਼ ਹੈ ਸਰ, ਐਂਡੋਮੈਟਰੀਓਮਾ ਹੋਣਾ। ਜਿਵੇਂ ਕਿ ਅਸੀਂ ਗੱਲ ਕੀਤੀ ਸੀਗੀ ਕਿ ਜਗ੍ਹਾ ਜਗ੍ਹਾ ਤੇ ਬਲੱਡ ਦੇ ਟਿਸ਼ੂਜ਼ ਬਣ ਜਾਂਦੇ ਹੈਗੇ ਹੈ, ਉਹ ਜ਼ਰੂਰੀ ਨਹੀਂ ਹੈ ਸਰ, ਉਹ ਕਿਤੇ ਵੀ ਬਣ ਸਕਦੇ ਹੈ। ਅਗਰ ਐਂਡੋਮੈਟਰੀਓਮਾ ਹੈ ਤਾਂ ਇਹ ਇਨਰ ਲਾਈਨਿੰਗ ਜਿਹੜੀ ਹੈ, ਇਹ ਸਮਾਲ ਸਮਾਲ ਟਿਸ਼ੂਜ਼ ਇੱਥੇ ਬਣ ਜਾਣਗੇ, ਤਾਂ ਵੀ ਪ੍ਰੈਗਨੈਂਸੀ ਕਨਸੀਵ ਨਹੀਂ ਹੋਣੀ। ਇਹ ਓਵਰੀਜ਼ ਤੇ ਬਣ ਜਾਣਗੇ। ਇੱਥੋਂ ਤੱਕ ਕਿ ਇਹ ਦੋਨੋਂ ਸਪੇਸ ਨੂੰ ਲੈਂਦੇ ਆ, ਓਵਰੀਜ਼ ਤੇ ਐਂਡੋਮੈਟਰੀਓਮਾ, ਇਹਨਾਂ ਦੋਨਾਂ ਨੂੰ ਲੈਂਦੇ ਆ, ਇੱਥੇ ਵੀ ਐਡਹੈਸ਼ਨਸ ਬਣ ਜਾਂਦਾ ਹੈਗਾ ਇਸੇ ਦਾ ਹੀ, ਐਂਡੋਮੈਟਰੀਓਸਿਸ ਦਾ, ਜਿਸ ਨੂੰ ਐਂਡੋਮੈਟਰੀਓਮਾ ਵੀ ਬੋਲ ਦਿੰਦੇ ਆ ਤੇ ਚਾਕਲੇਟ ਸਿਸਟ ਵੀ ਬੋਲ ਦਿੰਦੇ ਹੈਗੇ ਆ। ਤੇ ਹੁਣ ਤੁਸੀਂ ਸਵਾਲ ਮੇਨ ਕੀਤਾ ਕਿ ਸਾਨੂੰ ਪਤਾ ਕਿਵੇਂ ਲੱਗੇ। ਸਰ, ਇਸ ਦੇ ਵਿੱਚ ਇਹ ਹੈ ਕਿ ਜਾਂ ਤਾਂ ਉਹਨਾਂ ਨੂੰ ਪੇਨ ਹੋਏਗਾ, ਬੱਚੀ ਨੂੰ ਜਾਂ ਫੀਮੇਲ ਨੂੰ ਪੇਨ ਹੋਏਗਾ, ਡਿਊਰਿੰਗ ਪੀਰੀਅਡ ਪੇਨ ਰਹਿੰਦਾ ਹੈ ਸਰ, ਜਾਂ ਉਹਨਾਂ ਦੇ ਡਿਸਚਾਰਜ ਦੀ ਪ੍ਰੋਬਲਮ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਹੈਵੀ ਬਲੀਡਿੰਗ ਵੀ ਹੋ ਸਕਦੇ ਹੈਗੇ ਹੈ ਔਰ ਐਬਨੋਰਮਲ ਬਲੀਡਿੰਗ ਵੀ ਹੋ ਸਕਦੀ ਹੈ।
ਠੀਕ ਹੈ। ਜਿਹੜੇ ਕਲੌਟਿੰਗ ਵਗੈਰਾ ਜਿਹਨੂੰ
ਜੀ, ਜਿਸ ਨੂੰ ਕਲੌਟਿੰਗ ਕਹਿ ਦਿੰਦੇ ਆ। ਜਿਹੜੀ ਐਂਡੋਮੈਟਰੀਓਸਿਸ ਲਾਈਨਿੰਗ ਡਿਸਟਰਬ ਹੋਣ ਦੀ ਬਲੀਡਿੰਗ ਹੈ, ਉਹ ਕੁਝ ਹਟ ਕੇ ਹੁੰਦੀ ਹੈ ਸਰ। ਇੱਕ ਤਾਂ ਨਾਰਮਲ ਬਲੀਡਿੰਗ ਹੈ, ਫੀਮੇਲ ਨੇ ਨੋਟਿਸ ਕਰਨਾ ਹੈ, ਨਾਰਮਲ ਬਲੀਡਿੰਗ ਨਹੀਂ ਹੈ। ਇਹ ਮਹੀਨੇ ਦੇ ਵਿੱਚ ਜਿਵੇਂ 5 ਕੁ ਦਿਨਾਂ ਬਾਅਦ ਫਿਰ ਹਲਕਾ ਹਲਕਾ ਸਪੌਟ ਲੱਗਣ ਲੱਗ ਜਾਂਦਾ ਹੈ। ਉਹ ਵੀ ਸਿੰਬਲ ਦੇ ਰਿਹਾ ਹੈ ਕਿ ਇਹ ਐਂਡੋਮੈਟਰੀਓਸਿਸ ਲਾਈਨਿੰਗ ਡਿਸਟਰਬ ਹੈ। ਔਰ ਅਗਰ ਉਹਨਾਂ ਨੂੰ ਕੋਈ ਡਿਸਚਾਰਜ ਹੈ, ਵਜਾਈਨਲ ਡਿਸਚਾਰਜ ਆ ਰਿਹਾ ਹੈਗਾ, ਸਮੈਲੀ ਡਿਸਚਾਰਜ ਹੈ, ਉਹ ਵੀ ਇੰਡੀਕੇਟ ਕਰਦਾ ਹੈ। ਉਹਨਾਂ ਦਾ weight gain ਹੋ ਰਿਹਾ ਹੈ ਤਾਂ ਵੀ ਇੰਡੀਕੇਸ਼ਨ ਹੈ, ਔਰ ਅਗਰ ਉਹਨਾਂ ਦਾ ਮੂਡ ਸਵਿੰਗ ਰਹਿਣ ਲੱਗ ਗਿਆ ਹੈ ਸਰ, ਤਾਂ ਵੀ, ਮੀਨਸ ਇਹ ਸਾਰੇ ਸਿੰਪਟਮਸ ਤੋਂ ਕਲੀਅਰ ਹੋ ਜਾਏਗਾ ਸਰ। ਇਹ ਜਦੋਂ ਵੀ ਆਪਾਂ ਹਿਸਟੇਰੋ ਜਾਂ ਲੈਪਰੋਸਕੋਪੀ ਕਰਾਣੇ ਹੈਗੇ ਆ, ਤਾਂ ਉਸ ਦੇ ਵਿੱਚ ਇਹ ਹੁੰਦਾ ਕਿ ਅੰਦਰੋਂ ਕਲੀਨ ਆਊਟ ਹੋ ਜਾਏਗਾ ਸਰ। ਕਲੀਨ ਆਊਟ ਤਾਂ ਹੋਣਾ ਹੀ ਆ, ਪਰ ਜੇ ਇਹ ਮੰਨ ਲਓ ਪ੍ਰੋਬਲਮ ਹਜੇ ਸਵੀਅਰ ਨਹੀਂ ਹੋਈ ਹੈਗੀ, ਤਾਂ ਬੈਟਰ ਹੈ ਕਿ ਉਹਨਾਂ ਨੂੰ ਹੋਮ ਰੈਮੇਡੀਜ਼। ਲੈਪਰੋਸਕੋਪੀ ਤੇ ਨੁਕਸਾਨ ਵੀ ਹੈਗੇ ਹੈ ਸਰ, ਫਾਇਦੇ ਤਾਂ ਹੈਗੇ ਹੀ ਹੈਗੇ, ਕਿਉਂਕਿ ਕਲੀਅਰ ਆਊਟ ਹੋਣਾ ਹੈ। ਲੈਪਰੋਸਕੋਪੀ ਇਹ ਜਿਹੜੇ ਸਰ ਹੈਗੇ ਟੈਸਟ, ਇਹ ਸਿਰਫ ਇੰਨਾ ਹੈ ਕਿ ਕੈਮਰਾ ਵੈਜਾਈਨਾ ਦੇ ਅੰਦਰ ਪਾ ਕੇ ਇਹ ਚੈੱਕ ਆਊਟ ਹੋ ਜਾਂਦਾ ਹੈ, ਵਿਜ਼ੂਅਲਾਈਜ਼ ਹੋ ਜਾਂਦਾ ਹੈ ਕਿ ਐਂਡੋਮੈਟਰੀਓਸਿਸ ਕਿੱਥੇ ਹੈ। ਇਹਦਾ ਸਿਰਫ ਇੰਨਾ ਹੀ ਕੰਮ ਹੈ। ਪਰ ਅਸੀਂ ਕਈ ਵਾਰੀ ਇਹਨੂੰ ਵਿਜ਼ੂਅਲਾਈਜ਼ ਕਰਦਿਆਂ ਕਰਦਿਆਂ ਲਾਈਕ ਸਰਜਰੀ ਤਰ੍ਹਾਂ ਜਾਂ ਇਸ ਨੂੰ ਕੋਈ ਡੀਐਨਸੀ ਹੁੰਦੀ ਹੈ, ਕੋਈ ਆਪਰੇਟ ਹੁੰਦਾ ਹੈ, ਤਾਂ ਇਹ ਐਂਡੋਮੈਟਰੀਓਮਾ ਵੱਧ ਵੀ ਜਾਂਦਾ ਹੈ। ਮੈਂ ਹੀ ਨਹੀਂ ਕਹਿ ਰਹੀ ਸਰ, ਇਹ ਡਾਕਟਰਸ ਵੀ ਕਹਿਣਗੇ ਕਿ ਵਨਸ ਇਸ ਨੂੰ ਆਪਰੇਟ ਕੀਤਾ ਐਂਡੋਮੈਟਰੀਓਸਿਸ ਨੂੰ, it may occur again. ਅਗਰ ਦੁਬਾਰਾ ਹੀ ਹੋਣਾ ਹੈ ਮੰਨ ਲਓ, ਤਾਂ ਫਿਰ ਅਸੀਂ ਆਪਰੇਟ ਕਰਾ ਕਿਉਂ ਰਹੇ ਹਾਂ ਸਰ? ਲਾਈਨਿੰਗ ਦੀ ਗੱਲ ਆਂਦੀ ਹੈਗੀ ਹੈ, ਤਾਂ ਇਹ ਹੋਮ ਰੈਮੇਡੀਜ਼ ਦੇ ਨਾਲ ਹੀ ਉਹ ਆਪਣੀ ਐਂਡੋਮੈਟਰੀਓਸਿਸ ਲਾਈਨਿੰਗ ਨੂੰ, ਜਿਸ ਦੀ ਕਿ ਆਪਟੀਮਲ ਜਿਹੜੀ ਮੈਜ਼ਰਮੈਂਟ ਹੈਗੀ, ਉਹ 7 to 14 ਹੋਣੀ ਚਾਹੀਦੀ ਹੈਗੀ ਹੈ। ਇਨ ਕੇਸ ਉਹਨਾਂ ਦੀ 7 mm ਤੋਂ ਘੱਟ ਹੈ, ਤਾਂ ਜੋ ਅਸੀਂ ਪਿਛਲੀ ਵੀਡੀਓ ਦੇ ਵਿੱਚ ਫਾਰਮੈਟਸ ਦੱਸੇ, ਮੈਂ ਸ਼ਾਰਟਲੀ ਫਿਰ ਦੱਸ ਦਿੰਨੀ ਹੈਗੀ ਆ ਸਰ। ਅਸੀਂ ਅਵੋਕੈਡੋ ਰੱਖੀ ਹੈ, ਸਟ੍ਰਾਬੇਰੀ ਰੱਖੀ ਹੈ, ਬਲੂਬੇਰੀ ਰੱਖੀ ਹੈਗੀ ਹੈ। ਉਹਨਾਂ ਨੇ ਐਪਲ ਲੈ ਲੈਣਾ ਹੈ, ਅਨਾਰ ਲੈ ਲੈਣਾ ਹੈ, ਇਸ ਤੋਂ ਇਲਾਵਾ ਬੀਟਰੂਟ ਲੈ ਲੈਣਾ ਹੈਗਾ, ਧਨੀਆ ਪੁਦੀਨੇ ਦੀ ਚਟਨੀ ਲੈ ਲੈਣੀ ਹੈਗੀ ਹੈ। ਮੀਨਸ ਉਹਨਾਂ ਨੇ ਉਹ ਚੀਜ਼ਾਂ ਲੈਣੀਆਂ ਜਿਸ ਦੇ ਵਿੱਚ ਵਿਟਾਮਿਨ ਸੀ, ਈ, ਫੋਲੇਟ, ਇਸ ਤਰ੍ਹਾਂ ਦੀ ਚੀਜ਼ਾਂ ਜਿਹਦੇ ਨਾਲ ਕਿ ਉਹਨਾਂ ਦੇ ਓਵਰੀਜ਼ ਦਾ ਬਲੱਡ ਸਟਿਮੂਲੇਸ਼ਨ ਫਾਸਟ ਹੋਏ, ਤਾਂ ਉਹਨਾਂ ਦੀ ਜਿਹੜੀ ਐਂਡੋਮੈਟਰੀਓਸਿਸ ਲਾਈਨਿੰਗ ਹੈ ਸਰ, ਉਹ ਖੁਦ ਬ ਖੁਦ ਹੀ 5 ਤੋਂ 7 ਤੇ ਆ ਜਾਣੀ ਹੈਗੀ ਹੈ ਸਰ। ਇਹ ਫੋਰਨ ਤੋਂ ਕਾਲ ਸੀ ਅੱਜ 2025 ਦਾ। ਅੱਜ ਮੈਨੂੰ ਹੁਣ ਤੱਕ ਦੋ ਖਬਰਾਂ ਮਿਲ ਚੁੱਕੀਆਂ ਸਰ। ਇੱਕ ਕਾਲ ਫੋਰਨ ਤੋਂ ਆਈ ਸੀਗੀ, ਉਹਨਾਂ ਦਾ ਪੋਜ਼ਿਟਿਵ ਹੋਇਆ, ਤਾਂ ਮੈਂ ਆਪਣੇ ਦਰਸ਼ਕਾਂ ਨੂੰ ਉਹਨਾਂ ਦੀ ਪ੍ਰੋਬਲਮ ਦੱਸਦੀ ਹਾਂ ਸਰ। ਉਹਨੂੰ 12 ਸਾਲ ਹੋ ਗਏ ਸੀਗੀ, ਤੇ ਉਹਨਾਂ ਦੀ ਟਿਊਬ ਬਲੌਕ ਸੀਗੀ, ਨਾਲੇ ਉਹਨਾਂ ਦੇ ਫਾਈਬਰੋਇਡ ਸੀਗਾ, ਤਾਂ ਉਹਨਾਂ ਦਾ ਲੋ AMH ਸੀ। ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ, ਉਹਨਾਂ ਦਾ AMH ਵੀ ਲੋ ਸੀਗਾ। ਤਾਂ ਡਾਕਟਰਸ ਇਹ ਕਹਿ ਰਹੇ ਕਿ ਅਗਰ 0.6 AMH ਤਾਂ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਸਕਦੀ। ਹੁਣ ਉਹਨਾਂ ਨੂੰ 12 ਸਾਲ ਬਾਅਦ ਕਾਹਦੇ ਨਾਲ ਹੋਈ ਹੈ, ਇਹ ਸੁਣ ਲਓ। ਉਹਨਾਂ ਨੂੰ ਮੈਂ ਬੋਇਲਡ ਵੈਜਿਸ ਲਗਾਈਆਂ, ਨਾਲ ਉਹਨਾਂ ਨੂੰ ਫਰੂਟ ਐਡਵਾਈਸ ਕੀਤੇ।
ਠੀਕ ਹੈ। ਠੀਕ ਹੈ।
ਫਰੂਟ ਕੋਈ ਵੀ ਲੈ ਸਕਦੇ ਹੈਗੇ ਆ ਸਰ। ਫਰੈਂਕਲੀ ਸਪੀਕਿੰਗ, ਉਹਨਾਂ ਦਾ ਕਣਕ ਦਾ ਆਟਾ ਬੰਦ ਕਰ ਦਿੱਤਾ ਮੈਂ। ਉਹਨਾਂ ਨੂੰ ਮਲਟੀਗ੍ਰੇਨ ਕੁਝ ਵੀ, ਉਹਨਾਂ ਨੂੰ ਕਿਹਾ ਕਿ ਕਿਨੋਆ, ਦਲੀਆ, ਜਿਹਦੇ ਵਿੱਚ ਫਾਈਬਰਸ ਕੰਟੈਂਟ ਜ਼ਿਆਦਾ ਹੋਣ, ਉਹ ਵਾਲਾ ਫਲੋਰ ਯੂਜ਼ ਕਰਨ। ਤੇ ਨਾਲ ਉਹਨਾਂ ਨੇ ਮਿੱਠਾ ਛੱਡ ਦਿੱਤਾ ਸੀਗਾ। ਤੇ ਇਹ ਸਭ ਚੀਜ਼ਾਂ ਕਰਦੇ ਹੀ ਤੇ ਨਾਲੋਂ ਨਾਲ ਮੈਂ ਉਹਨਾਂ ਨੂੰ ਇੱਕ ਹੋਰ ਸਰ ਰਾਮਬਾਣ ਟ੍ਰੀਟਮੈਂਟ ਦਿੱਤਾ ਸੀ, ਜੋ ਉਹਨਾਂ ਨੇ ਖਾਲੀ ਪੇਟ ਲੈਣਾ ਸੀਗਾ। ਅਸੀਂ ਅੱਜ ਰੱਖਿਆ ਹੋਇਆ। ਇਹ ਹੈਗੇ ਹੈ ਸਰ ਸ਼ਿਵਲਿੰਗੀ, ਇਹ ਹੈਗੇ ਸ਼ਿਵਲਿੰਗੀ ਦੇ ਬੀਜ।
ਠੀਕ ਹੈ, ਉਹ ਹੈਗਾ ਪੁੱਤਰ ਜੀ।
ਇਹ ਹੈਗੇ ਪੁੱਤਰ ਜੀਵੀ।
ਠੀਕ ਹੈ ਜੀ।
ਉਹਨਾਂ ਨੇ ਅੱਧਾ ਅੱਧਾ ਇਹਨਾਂ ਨੂੰ ਇਕੁਅਲ ਕੁਆਂਟੀਟੀ ਚ ਪਾ ਕੇ ਤਾਂ ਇਹਦਾ ਅੱਧਾ ਅੱਧਾ ਚਮਚ ਸਵੇਰੇ ਖਾਲੀ ਪੇਟ ਉਹ ਲੇਡੀ ਲੈ ਰਹੀ ਸੀਗੀ।
ਠੀਕ ਹੈ। ਠੀਕ ਹੈ।
ਉਧਰੋਂ ਮੈਂ ਹੁਣੇ ਡਿਸਕਸ ਕੀਤਾ ਉਹ ਚੀਜ਼ਾਂ। ਤਾਂ ਸਰ ਉਹਨੂੰ 12 ਸਾਲਾਂ ਬਾਅਦ ਮੈਂ ਉਸ ਨੂੰ ਕਿਹਾ ਵੀ 40 ਦਿਨ ਤੂੰ ਇਸ ਤਰੀਕੇ ਹੀ ਖਾਣਾ ਪੀਣਾ ਆ, ਤੇ ਸਰ 40ਵਾਂ ਦਿਨ ਤਾਂ ਉਸ ਨੂੰ ਆਇਆ ਹੀ ਨਹੀਂ, ਕਿਉਂਕਿ ਉਹਦੇ ਪੀਰੀਅਡ ਆਏ ਨਹੀਂ ਔਰ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ। ਤਾਂ ਮੈਂ I am really very happy. I don't have any words to utter. ਮੇਰੇ ਕੋਲ ਸ਼ਬਦ ਹੀ ਨਹੀਂ ਹੈ ਸਰ ਕਿ 12 ਸਾਲਾਂ ਬਾਅਦ ਉਹ ਸਿਰਫ ਘਰੇਲੂ ਨੁਸਖਿਆਂ ਦੇ ਨਾਲ ਹੀ।
ਜੀ, ਜੀ।
ਤੇ ਦੂਸਰਾ ਸਰ, ਅੱਜ ਹੀ ਮੇਰੇ ਕਲੀਨਿਕ ਤੇ ਮਾਰਨਿੰਗ ਇੱਕ ਪੇਸ਼ੈਂਟ ਸੀਗੇ, ਉਹਨਾਂ ਦਾ ਸਰ 9ਵੇਂ ਮਹੀਨੇ ਉਹਨਾਂ ਦੀ ਮੈਡੀਸਨ ਸਟਾਰਟ ਹੋਈ ਸੀਗੀ।
ਜੀ, ਜੀ, ਜੀ।
ਉਹਨਾਂ ਨੂੰ ਪ੍ਰੋਬਲਮ ਸੀਗੀ, ਉਹਨਾਂ ਦੇ ਪੀਰੀਅਡ ਸਕਿਪ ਹੋ ਕੇ ਆਉਂਦੇ ਸੀਗੇ ਤੇ ਨਾਲ ਉਹਨਾਂ ਦੇ ਫਾਈਬਰੋਇਡ ਸੀਗੇ।
ਠੀਕ ਹੈ।
ਸਰ, ਉਹਨਾਂ ਨੂੰ ਮੈਂ ਕੁਝ ਫਾਈਬਰੋਇਡ ਦੀ ਮੈਡੀਸਨ ਸ਼ੁਰੂ ਕੀਤੀ ਆ ਤੇ ਨਾਲੋਂ ਨਾਲ ਉਹਨਾਂ ਨੂੰ AMH recover ਕਰਨ ਦੀ ਮੈਡੀਸਨ ਸ਼ੁਰੂ ਕੀਤੀ।
ਠੀਕ ਹੈ।
ਤਾਂ ਸਰ, ਉਹਨਾਂ ਦੀ 2/9/24 ਨੂੰ ਟ੍ਰੀਟਮੈਂਟ ਸ਼ੁਰੂ ਹੋਇਆ ਤੇ ਅੱਜ ਤੁਸੀਂ ਹਿਸਾਬ ਲਾ ਲਓ, 12ਵਾਂ ਮਹੀਨਾ ਹੀ ਗਿਆ, 4 ਮਹੀਨੇ, 4 ਮਹੀਨੇ ਵਿੱਚ ਅੱਜ ਮੇਰੇ ਕੋਲ ਉਹਨਾਂ ਦਾ ਮੈਸੇਜ ਵੀ ਆਇਆ ਕਿ ਮੈਮ, ਸਾਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ, ਹੁਣ ਅਸੀਂ ਫਾਈਬਰੋਇਡ ਵਗੈਰਾ ਤਾਂ ਭੁੱਲ ਹੀ ਗਏ। ਸਰ, ਅਸੀਂ ਦੱਸ ਰਹੇ ਹੈਗੇ ਹਾਂ, ਜਿਵੇਂ ਕਿ ਹਰ ਵਾਰ ਦੀ ਤਰ੍ਹਾਂ ਅਸੀਂ ਸੁਭਾਗਿਆ ਮੈਡੀਸਨ ਦੱਸਦੇ ਹਾਂ।
ਇਹ ਕੀ ਕੰਮ ਕਰਦੀ ਹੈ ਜੀ?
ਸਰ, ਸੁਭਾਗਿਆ ਮੈਡੀਸਨ ਦਾ ਤਾਂ ਬਹੁਤ ਹੀ ਵੱਡਾ ਰੋਲ ਹੈ। ਅਗਰ ਲੋ AMH ਹੈ ਤਾਂ ਰਿਕਵਰ ਕਰ ਦੇਣਾ ਹੈ, ਔਰ ਅਗਰ ਜਿਹੜੀ ਅਸੀਂ ਲਾਈਨਿੰਗ ਦੀ ਅੱਜ ਗੱਲ ਕਰ ਰਹੇ ਹਾਂ, ਬੱਚੇਦਾਨੀ ਦੀ ਲਾਈਨਿੰਗ, ਦਿਨਾਂ ਦੇ ਵਿੱਚ ਹੀ ਇਸ ਮੈਡੀਸਨ ਨੇ ਬੱਚੇਦਾਨੀ ਦੀ ਲਾਈਨਿੰਗ ਨੂੰ ਰਿਕਵਰ ਕਰ ਦੇਣਾ। ਸਰ, ਇੱਥੋਂ ਤੱਕ ਕਿ ਸਭ ਤੋਂ ਵੱਡੀ ਗੱਲ ਕਿ ਜਿਹੜੇ ਪੇਸ਼ੈਂਟ IVF ਲੈ ਰਹੇ ਹੈ, ਉਹਨਾਂ ਦਾ ਪਹਿਲਾ ਸਕਸੈਸ ਨਹੀਂ ਹੋਇਆ। ਅੱਜ ਮੇਰੇ ਕੋਲ ਇੰਨੇ ਪੇਸ਼ੈਂਟ ਚੱਲ ਰਹੇ ਕਿ ਉਹ IVF treatment ਲੈਂਦਿਆਂ ਲੈਂਦਿਆਂ ਵੀ ਬੱਚੇਦਾਨੀ ਦੀ ਲਾਈਨਿੰਗ ਨੂੰ ਚੰਗਾ ਕਰਨ ਵਾਸਤੇ ਇਹ ਸੁਭਾਗਿਆ ਲੈ ਕੇ ਉਹਨਾਂ ਦਾ IVF ਵੀ ਸਕਸੈਸ ਹੋ ਰਿਹਾ। ਤੇ ਜਿਹੜੀ ਹੁਣ ਤੁਸੀਂ ਗੱਲ ਕੀਤੀ ਕਿ ਛੋਟੀ ਛੋਟੀ ਗੋਲੀਆਂ ਜਿਨ੍ਹਾਂ ਨੂੰ ਤੁਸੀਂ ਦੱਸ ਰਹੇ ਹੋ, ਸਰ, ਇਹ you power ਯੋਗ ਹੈ, ਉਹ ਯੂਟਰਸ ਨੂੰ, ਅਸੀਂ ਬੱਚੇਦਾਨੀ ਦੀ ਗੱਲ ਕਰ ਰਹੇ ਹਾਂ ਨਾ ਸਰ, ਬੱਚੇਦਾਨੀ ਨੂੰ ਹੀ ਤਾਂ ਅਸੀਂ ਸਟਰੋਂਗ ਕਰਨਾ ਹੈ ਪ੍ਰੈਗਨੈਂਸੀ ਕਨਸੀਵ ਕਰਨ ਲਈ।
ਠੀਕ ਹੈ।
ਤਾਂ you power ਯੋਗ ਹੈ ਸਰ, ਇਹ ਹੁਣ ਮੈਂ ਜ਼ਿਆਦਾ ਹੀ ਕਹਿ ਦਿੰਦੀ ਹਾਂ, 2 ਮਹੀਨੇ ਜਿਵੇਂ ਮੇਰੇ ਰਿਜ਼ਲਟ ਆ ਰਿਹਾ ਤਾਂ ਸਰ ਮਹੀਨਾ ਵੀ ਨਹੀਂ ਲੱਗਦਾ। You power ਯੋਗ ਉਹ ਯੂਜ਼ ਕਰ ਸਕਦੇ ਹੈਗੇ ਆ।
ਜੀ, ਜੀ, ਜੀ।
ਸਰ, ਉਸ ਤੋਂ ਬਾਅਦ ਇਹ ਆ ਗਿਆ ਗਰਭਪਾਲ ਯੋਗ ਸਰ, ਉਹ ਗਰਭਪਾਲ ਯੋਗ, ਇਹਨਾਂ ਦੋਨਾਂ ਦਾ ਕੰਬੀਨੇਸ਼ਨ ਸ਼ੁਰੂ ਕਰਦੇ ਹਾਂ ਅਸੀਂ, ਗਰਭਪਾਲ ਯੋਗ ਤੇ you power. ਇਹਨਾਂ ਦੋਨਾਂ ਨੇ ਯੂਟਰਸ ਨੂੰ, ਬੱਚੇਦਾਨੀ ਨੂੰ ਸਟਰੋਂਗ ਕਰ ਦੇਣਾ ਹੈ ਤੇ ਸੌਭਾਗਿਆ ਨੇ ਯੂਟਰਸ ਦੀ ਲਾਈਨਿੰਗ ਨੂੰ ਸਟਰੋਂਗ ਕਰ ਦੇਣਾ। ਸਰ, ਇਹਨਾਂ ਦੋਨਾਂ ਦਾ ਚੋਖਾ ਰਿਜ਼ਲਟ ਆ ਰਿਹਾ ਜੀ। ਓਵਰਆਲ ਸਰ, ਮੈਂ ਨਵੇਂ ਸਾਲ ਦੇ ਵਿੱਚ ਮੇਰੇ ਦਰਸ਼ਕਾਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਉਹ ਕੁਛ ਨਾ ਕਰਨ ਸਰ, ਕਿਤੇ ਨਾ ਜਾਣ। ਜੇ ਮੇਰੇ ਦੋ ਪੇਸ਼ੈਂਟ, ਬਾਹਰ ਵਾਲਾ ਜਿਹੜਾ ਪੇਸ਼ੈਂਟ ਸੀ 12 ਸਾਲਾਂ ਬਾਅਦ, ਜਿਹੜਾ ਇੱਥੇ ਪੇਸ਼ੈਂਟ ਅਸੀਂ ਡੀਲ ਕੀਤਾ, ਉਹ ਸਰ 7 ਸਾਲਾਂ ਬਾਅਦ ਕਨਸੀਵ ਕਰ ਸਕਦੇ ਹੈ। ਜਦਕਿ ਉਹਨਾਂ ਨੂੰ ਹਰ ਡਾਕਟਰ ਕਹਿ ਰਿਹਾ ਸੀਗਾ ਕਿ IVF, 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 normal conceive ਕਰ ਗਏ। ਮੇਰਾ ਸੁਨੇਹਾ ਹੈ ਵੀ ਉਹ ਮੈਡੀਸਿਨਸ ਲੈਣ ਦੀ ਬਜਾਏ ਆਪਣੀ ਕਿਚਨ ਵਾਲੀ ਫਾਰਮੇਸੀ ਦਾ ਇਸਤੇਮਾਲ ਕਰਨ ਸਰ। 6 ਮਹੀਨੇ ਉਹ ਆਪਣੇ ਡਾਈਟ ਤੇ ਲਾਈਫ ਸਟਾਈਲ ਨੂੰ, ਆਪਣੀ ਕਿਚਨ ਨੂੰ ਇੱਕ ਦਵਾਈ ਖਾਨਾ ਸਮਝ ਕੇ ਯੂਜ਼ ਕਰ ਲੈਣ ਤਾਂ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਜਾਏਗੀ, ਨਾਲੋਂ ਨਾਲ ਉਹਨਾਂ ਦੇ ਪੈਸੇ ਬਚਣਗੇ। ਸ਼ਿਵਲਿੰਗੀ ਤੇ ਪੁੱਤਰ ਜੀਵੀ, ਇਹਨਾਂ ਦੋਨਾਂ ਨੂੰ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਇਸ ਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਇਸ ਦੀਆਂ ਗੋਲੀਆਂ ਵੀ ਬਣਾ ਸਕਦੇ ਹੈਗੇ ਉਹ, ਘਿਓ ਚ ਪਾ ਕੇ ਜਾਂ ਗੁੜ ਦੇ ਵਿੱਚ ਪਾ ਕੇ ਇਹਦੀਆਂ ਗੋਲੀਆਂ ਬਣਾ ਕੇ ਦੋ ਗੋਲੀਆਂ ਸਵੇਰੇ ਉਹਨਾਂ ਨੇ 40 ਦਿਨ ਹੀ ਲੈਣੀਆਂ ਸਰ।
ਠੀਕ ਹੈ।
ਤੇ ਜੇ ਅਸੀਂ ਗੱਲ ਕਰੀਏ ਇਹ ਫਰੂਟ ਦੀ ਸਰ, ਸਟ੍ਰਾਬੇਰੀ ਰੱਖੀ ਤੇ ਪਿਛਲੀ ਵਾਰੀ ਅਸੀਂ ਬਲੂਬੇਰੀ ਵੀ ਨਾਲ ਰੱਖੀ ਸੀ। ਬੈਰੀ ਕੋਈ ਵੀ ਲੈ ਲੈਣ। ਮੈਡੀਸਨ ਤਰ੍ਹਾਂ ਉਹਨਾਂ ਨੇ ਜਿਵੇਂ ਥੋੜੇ ਦਿਨ ਸਟ੍ਰਾਬੇਰੀ, ਥੋੜੇ ਦਿਨ ਬਲੂਬੇਰੀ ਔਰ ਥੋੜੇ ਦਿਨ ਅਵਾਕੈਡੋ, ਆਲਟਰਨੇਟ ਟਾਈਮ ਤੇ ਤਿੰਨੋਂ ਫਰੂਟਸ ਨੂੰ ਯੂਜ਼ ਕਰਨ ਸਰ, ਉਹਨਾਂ ਦੀ ਪ੍ਰੈਗਨੈਂਸੀ ਕਨਸੈਪਸ਼ਨ ਹੋ ਜਾਣੀ। ਸਰ, ਆਪਣਾ ਸੈਕਟਰ 64 ਮੋਹਾਲੀ ਫੇਜ਼ 10, ਉਹ ਸਾਨੂੰ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਆ ਤੇ ਇੱਥੇ ਮਿਲ ਸਕਦੇ।